ਚੈਨਲ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਆਪਾਂ ਅੱਜ ਆਏ ਸੀ ਜੀ Alamgir ਸਾਹਿਬ ਗੁਰਦੁਆਰੇ, ਤਾਂ ਨਹੀਂ ਖੈਰ ਆਏ, Alamgir ਆਇਆ ਸੀ ਮੈਂ, ਮੁੰਡਾ ਦੋਸਤ ਆ ਮੇਰਾ Gill ਗਿੱਲਾ, ਉਹਨੂੰ ਮਿਲਣ ਆਇਆ ਸੀਗਾ। ਤੇ ਗੁਰੂ ਘਰ ਮੱਥਾ ਟੇਕ ਲਿਆ ਆਪਾਂ ਨੇ ਜੀ। ਤੇ ਮੈਂ ਤੁਹਾਨੂੰ ਬਾਹਰੋਂ ਦਿਖਾ ਦਿੰਦਾ ਹੁਣ ਅੰਦਰੋਂ, ਫਿਰ ਮੈਂ ਅਗਲੇ ਐਤਵਾਰ ਆਊਂਗਾ ਮੱਥਾ ਟੇਕਣ, ਫਿਰ ਤੁਹਾਨੂੰ ਅੰਦਰੋਂ ਵੀ ਗੁਰੂ ਘਰ ਦੇ ਦਰਸ਼ਨ ਕਰਵਾਊਂਗਾ। ਤੇ ਆਪਾਂ ਤੁਹਾਨੂੰ ਬਾਹਰੋਂ ਬਾਹਰ ਸੰਡੇ ਵਾਲਾ ਮਾਹੌਲ ਦਿਖਾਉਂਦੇ ਹਾਂ ਗੁਰੂ ਘਰ ਦਾ, ਵੀ ਸੰਡੇ ਵਾਲੇ ਦਿਨ ਸੰਗਤ ਆਉਂਦੀ ਆ ਮੱਥਾ ਟੇਕਣ ਤੇ ਕਿੱਦਾਂ ਦਾ ਮਾਹੌਲ ਹੁੰਦਾ, ਉਹ ਤੁਹਾਨੂੰ ਮੈਂ ਦਿਖਾਉਣ ਲੱਗਿਆ ਵਾਂ, ਉਹ ਦੇਖਦੇ ਰਹੋ, ਬਣੇ ਰਹੋ ਬਲੌਗ ਦੇ ਨਾਲ। ਜਿੱਦਾਂ ਆਮ ਗੁਰੂ ਘਰਾਂ ਦੇ ਬਾਹਰ ਜਿਵੇਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਖੇਡ ਖਿਡੌਣਿਆਂ ਦੀਆਂ ਜਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ, ਆਹ ਉੱਥੋਂ ਇੱਥੋਂ ਮਾਰਕੀਟ ਸ਼ੁਰੂ ਹੋ ਜਾਂਦੀ ਆ। ਆਹ ਗੁਰੂ ਘਰ ਬਾਹਰੋਂ ਦੇ ਤੁਹਾਨੂੰ ਦਿਖਾ ਦਿੰਦਾ ਵਾਂ, ਪਾਠ ਹੋ ਰਿਹਾ ਵਾ। ਵਾਹਿਗੁਰੂ ਸੱਚਾ ਪਾਤਸ਼ਾਹ। ਗੁਰੂ ਘਰ 'ਚ ਬੈਂਕ ਆ, ਤੇ ਮੈਂ ਅੰਦਰੋਂ ਤਾਂ ਹੁਣ ਅਗਲੇ ਐਤਵਾਰ ਨੂੰ ਆ ਕੇ ਦਿਖਾਊਂਗਾ। ਆਪਾਂ ਮੱਥਾ ਟੇਕ ਲਿਆ ਵਾ। ਆ ਇੱਥੋਂ ਮਾਰਕੀਟ ਸ਼ੁਰੂ ਹੋ ਜਾਂਦੀ ਆ ਖੇਡ ਖਿਡੌਣੇ ਵਾਲੀ, ਖੋਏ ਦੀ ਕੁਲਫੀ ਭੈਣੀ ਸਾਹਿਬ ਵਾਲਿਆਂ ਦੀ। ਇੱਧਰ ਵੀ ਦੁਕਾਨਾਂ ਆ ਜਾਂਦੀਆਂ ਨੇ ਤੇ ਇੱਧਰ ਨਹੀਂ ਦੁਕਾਨਾਂ ਆਉਂਦੀਆਂ, ਇੱਧਰ ਮਤਲਬ ਕਿ ਉੱਥੋਂ ਜਿਹੜਾ ਮੇਨ ਗੇਟ ਆ ਗੁਰੂ ਘਰ ਦਾ, ਉੱਥੋਂ ਸ਼ੁਰੂ ਹੁੰਦੀਆਂ ਨੇ ਦੁਕਾਨਾਂ। ਤੇ ਆਹ ਦੁਕਾਨਾਂ ਆ ਗਈਆਂ। ਹੌਲੀ ਹੌਲੀ ਤੁਰੇ ਚੱਲਦੇ ਆ। ਆਹ ਇੱਕ ਆ ਵੀ ਗੁਰੂ ਘਰ ਦਾ ਗੇਟ ਆ, ਆਹ ਵੀ ਗੁਰੂ ਘਰ ਦਾ ਇੱਕ ਗੇਟ ਆ, ਇੱਧਰ ਵੀ ਚਲੇ ਜਾਂਦੇ ਆ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਅਸੀਂ ਸਾਈਕਲ ਸੂਕਲ ਆਪਣੇ ਇੱਧਰ ਹੀ ਲੈ ਕੇ ਜਾਂਦੇ ਹੁੰਦੇ ਸੀਗੇ, ਗੁਰੂ ਘਰ ਦੇ ਉੱਥੇ ਸਾਹਮਣੇ ਲਾ ਦਿੰਦੇ ਹੁੰਦੇ ਸੀਗੇ। ਆਹ ਦੁਕਾਨਾਂ ਆ ਗਈਆਂ, ਉੱਥੇ ਸਾਹਮਣੇ ਲਾ ਦਿੰਦੇ ਹੁੰਦੇ ਸੀਗੇ। ਇੱਧਰ ਵੀ ਦੁਕਾਨਾਂ ਆ ਗਈਆਂ। ਆਹ ਗੁਰੂ ਘਰ ਦਾ ਦੂਜਾ ਉਹ ਆ ਗਿਆ ਗੇਟ, ਪੁਰਾਣੀ ਵਾਲਾ ਗੇਟ, ਜਿਹੜਾ ਪਹਿਲਾਂ ਪੁਰਾਣਾ ਹੁੰਦਾ ਸੀਗਾ ਗੇਟ। ਇੱਥੋਂ ਮੱਥਾ ਟੇਕਣ ਲਈ ਬਹੁਤ ਕਾਫੀ ਦੇਰ ਇੱਥੋਂ ਦੀ ਜਾਂਦੇ ਰਹੇ ਆ। ਹੁਣ ਵੀ ਇੱਥੋਂ ਕਈ ਵਾਰੀ ਸੰਗਤ ਜਾਂਦੀ ਆ, ਹੁਣ ਵੀ ਇਹੀ ਰਸਤਾ ਵਾ ਮੇਨ ਤੇ, ਪਰ ਫਿਰ ਵੀ ਇੱਕ ਆਹ ਹੁਣ ਨਵਾਂ ਗੇਟ ਬਣਨ ਲੱਗ ਗਿਆ ਗੁਰੂ ਘਰ ਦਾ। ਇਹ ਨਵਾਂ ਐਂਟਰੈਂਸ ਬਣਨ ਲੱਗੀ ਗੁਰੂ ਘਰ ਜਾਣ ਵਾਲੀ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ Alamgir. ਆਹ ਇੱਧਰ ਦੁਕਾਨਾਂ ਵਾਲੀ ਮਾਰਕੀਟ ਆ। ਸਮਾਂ ਹੋ ਗਿਆ 7:21, ਸ਼ਾਮ ਦਾ ਟਾਈਮ। ਹਲੇ ਜਿਵੇਂ ਜਿਵੇਂ ਹਨੇਰਾ ਹੋਈ ਜਾਣਾ, ਉੱਦਾਂ ਉੱਦਾਂ ਸੰਗਤ ਆਈ ਜਾਂਦੀ ਹੁੰਦੀ ਆ। ਆਹ ਪਾਰਕਿੰਗ ਆ ਗਈ ਆ ਗੁਰੂ ਘਰ ਦੀ ਨਵੀਂ। ਪਹਿਲਾਂ ਇੱਥੇ ਦੁਸਹਿਰੇ ਦਾ ਮੇਲਾ ਲੱਗਦਾ ਹੁੰਦਾ ਸੀ, ਆਹ ਦੁਸਹਿਰਾ ਆ ਗਿਆ, ਵਿਸਾਖੀ ਦਾ ਮੇਲਾ ਬਹੁਤ ਭਰਦਾ ਹੁੰਦਾ ਸੀ ਇੱਥੇ, ਝੂਲੇ ਝਾਲੇ ਬਹੁਤ ਲੱਗਦੇ ਹੁੰਦੇ ਸੀ ਇੱਥੇ। ਪਾਰਕਿੰਗ ਵੀ ਤੁਹਾਨੂੰ ਦਿਖਾਈ ਹੁੰਦਾ, ਉੱਪਰ ਹੀ ਤੱਕ ਗੁਰੂ ਘਰ ਦੀ ਪਾਰਕਿੰਗ ਹੀ ਆ ਇਹ ਸਾਰੀ।
ਆ ਜਾ, ਪਾਉ ਪਾਉ ਲਈ ਆ। ਆ ਗੁਰੂ ਘਰ ਦਾ ਹੁਣ ਨਵਾਂ ਗੇਟ ਬਣਨ ਲੱਗਿਆ, ਬਹੁਤ ਵਧੀਆ ਬਣਨ ਲੱਗਿਆ ਵਾ। ਇਹਦੀ ਸੇਵਾ ਕਾਰ ਸੇਵਾ ਵਾਲੇ ਬਾਬਾ ਜੀ ਜਿਹੜੇ ਪਰਲੇ ਪਾਸੇ ਲੰਗਰ ਆ ਉਹ ਕਰਾਉਂਦੇ ਹੁੰਦੇ ਨੇ। ਹੁਣ ਜ਼ਿਆਦਾਤਰ ਸੰਗਤ ਇੱਥੋਂ ਦੀ ਐਂਟਰ ਕਰਦੇ ਆ ਗੁਰੂ ਘਰ ਨੂੰ। ਆਹ ਨਾਲ ਹੀ ਜੋੜਾ ਘਰ ਆ, ਜੋੜਾ ਘਰ 'ਚ ਜੋੜੇ ਇੱਥੋਂ ਬਾਹਰੋਂ ਜਮ੍ਹਾਂ ਕਰਵਾ ਕੇ ਇੱਥੋਂ ਨਾਲ ਹੀ ਹੋ ਕੇ ਅੰਦਰ ਮੱਥਾ ਟੇਕਣ ਚਲੇ ਜਾਂਦੇ। ਅੰਦਰ ਅਗਲੇ ਐਤਵਾਰ ਕਰਾਵਾਂਗੇ ਜੀ ਦਰਸ਼ਨ। ਫਿਲਹਾਲ ਬਾਹਰੋਂ ਬਾਹਰੋਂ ਦਿਖਾ ਰਿਹਾ ਵਾਂ ਸੰਗਤ ਦਾ ਉਤਸ਼ਾਹ ਜਿਹੜਾ ਸੰਡੇ ਵਾਲੇ ਦਿਨ ਹੁੰਦਾ, ਐਤਵਾਰ ਵਾਲੇ ਦਿਨ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਇੱਥੇ। ਆਹ ਜੋੜਾ ਘਰ ਆ, ਹੁਣ ਇੱਥੇ ਹੀ ਜੋੜੇ ਕਰਾ ਕੇ ਸੰਗਤ ਇੱਥੋਂ ਪਿੱਛੋਂ ਦੀ ਗੁਰੂ ਘਰ ਨੂੰ ਹੋ ਜਾਂਦੀ ਹੁੰਦੀ ਆ। ਇੰਨਾ ਕੀ ਜ਼ੂਮ ਚੱਕਣਾ ਸਾਡੇ ਫੋਨ ਨੇ, ਇਹ ਕਿਹੜਾ ਆਈਫੋਨ ਆ। ਚਲੋ ਦਿਖਾਤਾ। ਤੇ ਆਹ ਗੁੱਡੇ ਗੁੱਡੀਆਂ ਨਹੀਂ ਆ ਗਿਆ। ਆਹ ਪਾਰਕਿੰਗ ਵਾਲਾ ਦੂਜਾ ਗੇਟ, ਉੱਧਰ ਦੀ ਐਂਟਰ ਕਰਦੇ ਨੇ, ਇੱਧਰ ਹੀ ਨਿਕਲ ਜਾਂਦੀਆਂ ਗੱਡੀਆਂ ਗੁੱਡੀਆਂ। ਇੱਧਰ ਦੀ ਗੇੜਾ ਮਰਵਾਈ ਲਿਆਉਂਦੇ ਆ। ਗੱਡ ਖਾਨਾ ਖੜਾ ਇੱਧਰ। ਤੇ ਉਹ ਆਇਆ ਯਾਰ, ਉੱਥੇ ਹੀ ਆ ਕੇ ਮੂਹਰੇ ਕਰਨ ਲੱਗੇ ਖੜ ਜਾਂਦੇ ਆ। ਆਹ ਨੇ ਜਦੋਂ ਵਿਸਾਖੀ ਦਾ ਮੇਲਾ ਲੱਗਦਾ ਇੱਥੇ ਜਮਾਂ ਹੀ ਨਹੀਂ, ਮਤਲਬ ਕਿ ਟੈਲ ਸਿੱਟਣ ਨੂੰ ਨਹੀਂ ਜਗ੍ਹਾ ਹੁੰਦੀ, ਝੂਲੇ ਝਾਲੇ ਲੱਗੇ ਹੁੰਦੇ ਆ। ਪਹਿਲਾਂ ਤਾਂ ਗੱਡਖਾਨਾ ਹੀ ਬਹੁਤ ਖੜ ਜਾਂਦਾ ਆ ਕੇ ਇੱਥੇ, ਫਿਰ ਝੂਲੇ ਝਾਲੇ ਬਹੁਤ ਵਧੀਆ ਲੱਗਦੇ ਹੁੰਦੇ ਨੇ, ਝੂਲੇ ਬਹੁਤ ਲੱਗਦੇ ਨੇ ਫਿਰ ਇੱਥੇ, ਬਹੁਤ ਰੌਣਕ ਮੇਲਾ ਹੁੰਦਾ ਯਾਰ। ਇਹਨੇ ਜਦੋਂ ਬਲੌਗ ਬਣਾਉਣ ਲੱਗੋ ਉਦੋਂ ਹੀ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ। ਅੱਛਾ, ਇੱਥੇ ਸੀ ਆਪਾਂ ਪਾਰਕਿੰਗ 'ਚ ਸੀਗੇ, ਪਾਰਕਿੰਗ 'ਚੋਂ ਨਿਕਲੋ ਇੱਥੋਂ ਬਾਹਰ, ਮਤਲਬ ਕਿ ਉਧਰ ਹੀ ਐਂਟਰ ਕਰਦੇ ਨੇ, ਇੱਧਰ ਦੀ ਬਾਹਰ ਨਿਕਲ ਜਾਂਦੇ ਨੇ। ਆਹ ਇੱਥੇ ਆ ਜੋੜਾ ਘਰ ਦਿਖਾਤਾ ਤੇ ਬਸ ਇੱਥੇ ਇੰਨਾ ਕੀ ਆ। ਯਾਰ ਤੂੰ ਉੱਤੇ ਚਾੜ ਦੇ ਫਿਰ। ਆਹ ਦੁਕਾਨਾਂ ਵਾਲੀ ਮਾਰਕੀਟ ਆ ਗਈ, ਖੇਡ ਖਿਡੌਣੇ ਵਾਲੀ ਮਾਰਕੀਟ ਵੀ ਪੂਰੀ ਉਹ ਗੇਟ ਤੱਕ, ਰੋਡ ਤੱਕ ਸਾਰੇ ਕਿਤੇ ਲੱਗੀ ਹੁੰਦੀ ਆ ਪੂਰੀ ਐਤਵਾਰ ਵਾਲੇ ਦਿਨ, ਐਨ ਐਂਡ ਤੱਕ। ਉਹ ਮੇਨ ਸੜਕ ਦੇ ਉੱਤੇ ਗੇਟ ਆ ਗੁਰੂ ਘਰ ਦਾ ਬਣਿਆ ਹੋਇਆ, ਉੱਥੇ ਤੱਕ ਹੀ ਆ ਪੂਰੀ ਮਾਰਕੀਟ, ਪੂਰੀਆਂ ਗੱਡੀਆਂ ਗੁੱਡੀਆਂ ਖੜੀਆਂ ਹੁੰਦੀਆਂ ਨੇ ਸਾਰੀਆਂ ਉੱਥੇ ਤੱਕ। ਆਹ ਮਾਰਕੀਟ ਆ ਗਈ ਜੀ, ਹਲੇ ਤੱਕ ਚੱਲੀ ਜਾਂਦੀ ਆ ਮਾਰਕੀਟ। ਆਹ ਗੁਰੂ ਘਰ ਦੀ ਬਿਲਡਿੰਗ ਆ, ਹਲੇ ਤੱਕ ਇੱਥੇ ਤੱਕ ਚੱਲੀ ਜਾਂਦੀ ਆ। ਵਾਹਿਗੁਰੂ।
ਤੇ ਇੱਕ ਐਂਟਰੈਂਸ ਇੱਥੇ ਵੀ ਆ, ਆਹ ਪਾਰਕਿੰਗ ਵੀ ਆ ਇੱਥੇ ਇੱਕ। ਇਹ ਬੇਸਮੈਂਟ ਵਾਲੀ ਪਾਰਕਿੰਗ ਆ ਗਈ ਹੈ ਗੁਰੂ ਘਰ ਦੀ। ਇੱਥੇ ਵੀ ਲੋਕ ਸੰਗਤ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ, ਸਾਈਕਲ ਇੱਥੇ ਸਾਰੇ ਖੜ੍ਹੇ ਕਰ ਸਕਦੇ ਨੇ। ਇਹ ਬੇਸਮੈਂਟ ਵਾਲੀ ਪਾਰਕਿੰਗ ਆ। ਆਹ ਸਾਰੀ ਮਾਰਕੀਟ ਹੀ ਮਾਰਕੀਟ ਆ। ਉਹਦੀ ਡੈਰੀ ਜੀ ਲੰਘ ਗਈ ਕਿੱਥੇ? ਲੰਘ ਗਈ ਉਹਦੀ। ਆਹ ਚਾਹ ਦੇ ਕੱਪ, ਖਾਣ ਵਾਲੇ ਚੀਨੀ ਦੇ ਭਾਂਡੇ ਭੂੰਡੇ ਸਾਰੇ ਇੱਥੋਂ ਮਿਲ ਜਾਂਦੇ ਨੇ। ਆਹ ਵੀ ਗੁਰੂ ਘਰ ਦੀ ਹਲੇ ਇਹ ਸਾਰੀ ਪਾਰਕਿੰਗ ਆ ਜੀ ਇਹ। ਆਹ ਜਿਹੜੀ ਦੇਖ ਰਹੇ ਹੋ ਤੁਸੀਂ, ਇਹ ਆ ਗਿਆ ਆਪਣਾ ਤੁਹਾਨੂੰ ਬੋਰਡ 'ਤੇ ਫੋਕਸ ਕਰਕੇ ਦਿਖਾਉਣਾ ਜੇ ਦਿਖੂਗਾ। ਇਹ ਇੱਥੇ ਤੱਕ ਆ ਮੁਫਤ ਸਾਈਕਲ ਅਤੇ ਸਕੂਟਰ ਸਟੈਂਡ। ਹਾਂ, ਇੱਥੇ ਸਕੂਟਰ ਹੀ ਖੜਨਗੇ ਬੇਸਮੈਂਟ 'ਤੇ, ਹੁਣ ਗੱਡੀਆਂ ਤਾਂ ਥੋੜ੍ਹੀ ਖੜ੍ਹਦੀਆਂ ਨੇ। ਅਤੇ ਇਹ ਸਕੂਟਰਾਂ, ਮੋਟਰਸਾਈਕਲਾਂ, ਸਾਈਕਲਾਂ ਸੁਕਲਾਂ ਲਈ ਆ ਇਹ ਜਿਹੜਾ ਸਟੈਂਡ ਆ ਬੇਸਮੈਂਟ ਵਾਲਾ, ਇਹ ਤਾਂ ਗੱਡੀਆਂ ਪਰਲੇ ਪਾਸੇ ਖੜ੍ਹਦੀਆਂ ਨੇ। ਚਲੋ ਜੀ, ਇਹ ਮਾਰਕੀਟ ਆਈ ਜਾਣੀ ਜੀ ਉੱਥੇ ਤੱਕ। ਇਹ ਆ ਵੀ ਆ ਗਈ ਪਾਰਕਿੰਗ, ਪਾਰਕਿੰਗ ਵਾਲਾ ਰਸਤਾ ਇੱਕ ਆ ਵਾ ਗੁਰੂ ਘਰ ਦਾ। ਇਹ ਕਾਰਸੇ ਵਾਲੇ ਲੰਗਰ ਨੂੰ ਚਲੇ ਜਾਂਦਾ ਸਿੱਧਾ ਰਸਤਾ, ਜਿਹੜਾ ਬਾਬਾ ਜੀ ਕਾਰਸੇ ਵਾਲਿਆਂ ਦਾ ਲੰਗਰ ਆ ਨਾ, ਇਹ ਵਾਲਾ ਰਸਤਾ ਸਿੱਧਾ ਉੱਧਰ ਨੂੰ ਲੰਗਰ ਘਰ ਨੂੰ ਚਲੇ ਜਾਂਦਾ ਵਾ। ਉਹ ਹੁਣ ਅਗਲੇ ਐਤਵਾਰ ਦਿਖਾਊਂਗਾ ਮੈਂ ਤੁਹਾਨੂੰ। ਆਹ ਛੋਟੇ ਜਵਾਕਾਂ ਲਈ ਝੂਲੇ ਲੱਗੇ ਹੋਏ ਨੇ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਅਸੀਂ ਵੀ ਬਹਿ ਜਾਂਦੇ ਸੀ। ਆਹ ਦੰਨੋ ਹੁਣੀ ਝੂਲੇ ਘੁੰਮਦੇ, ਝੂਲੇ ਝੂਲੇ ਤੇ ਝੂਟੇ ਲੈਂਦੇ ਬੱਚੇ। ਆ ਠੰਡ ਪਾ ਆ ਗਏ ਜੀ ਬਰਤਨ ਲੋਹੇ ਲੋਹੇ ਵਾਲੇ, ਚਿਮਟੇ, ਝਰਨੇ, ਖੁਰਚਣੇ, ਤਵੇ, ਕੜਾਹੀਆਂ, ਸਭ ਕੁਛ ਦੇਖਣ ਨੂੰ ਆ ਮਿਲਦਾ ਇੱਥੇ। ਇੱਥੋਂ ਖੜ੍ਹ ਕੇ ਬੈਕ ਤੇ ਨਾ ਗੁਰੂ ਘਰ ਨੂੰ ਜਾਣ ਲੱਗੀ ਸੰਗਤ ਆ, ਜਾਣੀ ਮਤਲਬ ਗੁਰੂ ਘਰ ਪਹੁੰਚ ਗਈ ਹੈ ਸੰਗਤ। ਆਹ ਟਮ ਟਮ ਜੇ ਇੱਥੇ ਆਮ ਤੁਰ ਰਹੇ ਹੁੰਦੇ ਨੇ ਜਿਹੜੇ ਆ ਬੈਟਰੀ ਵਾਲੇ ਆਟੋ ਆ। ਤੂੰ ਤੇਰਾ ਦਿਲ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਆ ਮੀਂਹ ਪੈ ਕੇ ਹਟਿਆ, ਮੀਂਹ ਕਰਕੇ ਨਾ ਪਾਣੀ ਪਾਣੀ ਹੋਇਆ ਪਿਆ ਚਾਰੇ ਆਲੇ ਦੁਆਲੇ। ਅੱਜ ਇੱਧਰ ਮੀਂਹ ਪਿਆ ਬਸ ਫਿਰੋਂ ਕਾਫੀ ਟਾਈਮ ਲਾ ਗਿਆ।
ਹਾਂ, ਆਹ ਸਾਡੇ Alamgir ਦਾ, ਸਾਡੇ Alamgir ਦਾ ਮਸ਼ਹੂਰ ਅਖਾੜਾ ਸੀਗਾ। ਜਦੋਂ ਛੋਟੇ ਛੋਟੇ ਹੁੰਦੇ ਨਾ, ਜਦੋਂ ਪੈਦਲ ਤੁਰ ਕੇ ਆਉਂਦੇ ਹੁੰਦੇ ਸੀ Alamgir ਸਾਹਿਬ ਨੂੰ, ਤਾਂ ਰਸਤੇ ਵਿੱਚ ਬਹੁਤ ਭਲਵਾਨ ਮਿਲਦੇ ਹੁੰਦੇ ਸੀ ਸਾਨੂੰ ਕਸਰਤ ਕਰਦੇ। ਤੇ ਆਸ ਅਖਾੜੇ ਨੇ ਨਾ punjab ਨੂੰ ਇੰਟਰਨੈਸ਼ਨਲ ਪੱਧਰ ਦੇ ਉੱਪਰ ਪਹਿਲਵਾਨ ਦਿੱਤੇ ਨੇ। ਇਹ ਉਹ ਅਖਾੜਾ ਵਾ ਜੀ, ਇਹ ਉਹ ਮਹਾਨ ਅਖਾੜਾ ਵਾ। ਤੇ ਉਹ ਤੋਂ ਅੱਗੇ ਅੱਗੇ ਜਾ ਕੇ ਬਸ ਆ ਪਟਾਕਿਆਂ ਦੇ ਗਰਾਊਂਡ ਜਿਹਾ, ਮੈਂ ਕਿਹਾ ਗੌਰਵ ਜਿਹਾ ਬਾਹਰ ਨਾ ਨਿਕਲਿਆ, Gill ਗਿੱਲਾਂ ਕਿੱਥੇ ਚਲੇ ਗਿਆ। ਆ ਗਏ ਪਟਾਕੇ ਹੀ ਪਟਾਕੇ, ਆ ਗਏ ਪਟਾਕੇ ਹੀ ਪਟਾਕੇ। ਤੇ ਬਸ ਹੁਣ ਇੱਥੋਂ ਮਤਲਬ ਕਿ ਸੰਡੇ ਵਾਲੇ ਦਿਨ ਤਾਂ ਇੱਥੇ ਤੱਕ ਮਾਰਕੀਟ ਹੀ ਲੱਗਦੀ ਆ, ਉਹ ਪਰੇ ਤੱਕ। ਤੇ ਉਹ ਸਾਹਮਣੇ ਅੱਗੇ ਗੇਟ ਆ ਗਿਆ, ਤੁਹਾਨੂੰ ਸ਼ਾਇਦ ਇੱਥੋਂ ਨਹੀਂ ਪਤਾ ਲੱਗਣਾ, ਉਹ ਸਾਹਮਣੇ ਮੇਨ ਰੋਡ ਵਾਲਾ ਗੇਟ ਬਣ ਗਿਆ, ਜਿਹੜਾ ਗੁਰੂ ਘਰ ਦਾ ਗੇਟ ਆ, ਜਿੱਥੇ ਲਿਖਿਆ ਹੋਇਆ ਗੁਰਦੁਆਰਾ Alamgir ਸਾਹਿਬ, ਤੇ ਉਹ ਗੇਟ ਆ ਗਿਆ ਵਾ। ਤੇ ਇੱਥੇ ਤੱਕ ਮਾਰਕੀਟ ਹੁਣ ਬਸ ਖਤਮ ਹੋ ਗਈ। ਆਹ ਅਖਾੜਾ ਚੱਲ ਰਿਹਾ ਵਾ। ਤੇ ਥੋੜ੍ਹੀਆਂ ਛੋਟੀਆਂ ਜਿਹੀਆਂ ਵਿੱਚ ਵਿੱਚ ਰੁਕ ਰੁਕ ਕੇ ਥੋੜ੍ਹੀਆਂ ਮੋਟੀਆਂ ਦੁਕਾਨਾਂ ਆ ਜਾਂਦੀਆਂ ਨੇ। ਆਹ ਆ ਗਈ ਜੱਪ Gill ਡੈਰੀ ਐਂਡ ਸਵੀਟ, ਇਹ ਵੀ ਆਪਣਾ ਮਿੱਤਰ ਆ ਮੁੰਡਾ, ਇਹ ਉਹਦੀ ਡੈਰੀ ਆ ਗਈ ਉਹ। ਚੱਲ ਹਾਂ, ਹੁਣ ਮੈਂ ਤੁਹਾਨੂੰ ਦਿਖਾਉਂਦਾ ਵਾਂ ਵੀ ਜਿਹੜੇ ਬੰਦੇ ਕੋਲੇ ਮੈਂ ਆਇਆ ਸੀ, ਜਿਹਦੇ ਕੋਲੇ ਆਉਂਦੇ ਨੇ ਆਪਣਾ ਮੁੰਡਾ ਦੋਸਤ ਆ, ਉਹਦਾ ਸਟੂਡੀਓ ਆ ਇੱਥੇ। ਆਪਾਂ ਬਸ ਹੁਣ ਉਹਦੇ ਕੋਲੇ ਪਹੁੰਚ ਗਏ ਆ। ਬਸ ਆਇਆ ਤਾਂ ਮੈਂ ਉਹਦੇ ਕੋਲੇ ਸੀ, ਚੱਲ ਆਪਾਂ ਪਹਿਲਾਂ ਆ ਕੇ ਮੱਥਾ ਟੇਕ ਲਿਆ ਗੁਰੂ ਘਰ ਦੇ ਵਿੱਚ। ਤੇ ਮੈਂ ਕਿਹਾ ਚੱਲ ਵੀ ਮੇਰੇ ਮਨ 'ਚ ਆਇਆ, ਮੈਂ ਕਿਹਾ ਚੱਲ ਵੀ ਸ਼ਾਮ ਦਾ ਜਿਹੜਾ ਸੰਗਤ ਆਉਂਦੀ ਆ, ਸੰਗਤ ਦਾ ਜਿਹੜਾ ਉਤਸ਼ਾਹ ਹੁੰਦਾ ਵਾ, ਉਹ ਇੱਕ ਵਾਰੀ ਤੁਹਾਨੂੰ ਦਿਖਾਇਆ ਜਾਵੇ। ਤੇ ਉਸ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਣ ਆ ਗਿਆ। ਇਹ ਉਹ ਖੜਾ ਵਾ ਬੰਦਾ ਜਾਮਣੀ ਪੱਗ ਵਾਲਾ ਭਾਈ Gill ਗਿੱਲਾਂ। ਇੱਕ ਤਾਂ ਯਾਰ ਫੋਨ ਬਹੁਤ ਆ ਜਾਂਦਾ ਜਦੋਂ ਬਲੌਗ ਬਣਾਉਣ ਲੱਗੀਏ। ਸੋ ਵੀਰੋ, ਇਹ ਸੀਗਾ ਥੋੜ੍ਹਾ ਜਿਹਾ ਝਾਕਾ ਵਾਕਾ ਐਤਵਾਰ ਵਾਲੇ ਦਿਨ ਗੁਰਦੁਆਰਾ ਸਾਹਿਬ Alamgir ਸਾਹਿਬ ਦਾ। ਤੇ ਅਗਲੇ ਐਤਵਾਰ ਆਪਾਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ। ਤੇ ਅੱਜ ਤਾਂ ਮੈਂ ਵੈਸੇ ਦੋਸਤ ਆ ਮੇਰਾ, ਉਹਦੇ ਕੋਲੇ ਭਰਾ ਆਪਣਾ, ਉਹਦੇ ਕੋਲੇ ਕੰਮ ਆਇਆ ਸੀਗਾ Alamgir ਸਾਹਿਬ, ਉਹਦਾ ਸ਼ੋਰੂਮ ਆ ਤੇ Gill ਗਿੱਲਾਂ, ਤੇ ਆਪਾਂ ਉਹਦੇ ਕੋਲੇ ਆਏ ਸੀ। ਮੈਂ ਬਾਹਰੋਂ ਬਾਹਰ ਹੀ ਤੁਹਾਨੂੰ ਦਿਖਾਈ ਆ ਮਾਰਕੀਟ ਦਾ ਇੱਕ ਵੀ ਸੰਡੇ ਵਾਲੇ ਦਿਨ ਕਿੱਦਾਂ ਦਾ ਮਾਹੌਲ ਹੁੰਦਾ ਵਾ ਗੁਰੂ ਘਰ ਦੇ ਬਾਹਰ, ਵੀ ਸੰਗਤ ਬਹੁਤ ਦੇਰ ਰਾਤ ਤੱਕ ਸੰਗਤ ਮੱਥਾ ਟੇਕਣ ਗੁਰੂ ਘਰ 'ਚ ਸ਼ਰਧਾ ਨਾਲ ਆਉਂਦੀ ਆ। ਤੇ ਆਪਾਂ ਉਹੀ ਦਿਖਾਇਆ ਸੀਗਾ ਤੁਹਾਨੂੰ ਇੱਕ ਛੋਟਾ ਜਿਹਾ ਝਾਕਾ ਵਾਕਾ। ਸੋ ਵੀਡੀਓ ਨੂੰ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਨੀ ਤੁਹਾਡੀ ਮਰਜ਼ੀ ਹੈ, ਤੁਸੀਂ ਕਰ ਵੀ ਸਕਦੇ ਹੋ, ਕੋਈ ਚੱਕਰ ਨਹੀਂ। ਸੋ ਮੇਰੇ ਵੱਲੋਂ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।